ਸੁਲਤਾਨਪੁਰ ਲੋਧੀ ਬੇਬੇ ਨਾਨਕੀ ਨੇ ਕਿਹਾ, ਪਿਤਾ ਜੀ, ਤੁਸਾਂ ਨਾਲ ਫਿੱਟਮਾਰ ਹੋ ਜਾਂਦੀ ਹੈ ਬਾਬੇ ਨਾਨਕ ਦੀ, ਇਦਾਂ ਕਰੀਏ ਤੁਸੀਂ ਸੁਲਤਾਨਪੁਰ ਘੱਲ ਦਿਓ। ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਆਏ, ਭਾਈਆ ਜੈ ਰਾਮ ਜੀ ਤੇ ਇਹ ਇਹ ਸਾਰਾ ਜ਼ਿਕਰ ਹੈ। ਤੇ ਮਾਤਾ ਨਾਨਕੀ, ਬੇਬੇ ਨਾਨਕੀ ਜੀ ਦੇ ਸਹੁਰਾ ਸਾਹਿਬ ਭਾਈ ਪਰਮਾਨੰਦ ਜੀ, ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਨੌਕਰੀ ਦਾ ਬੰਦੋਬਸਤ ਕੀਤਾ ਮੋਦੀ ਖਾਨੇ 'ਚ। ਮਹਾਰਾਜ ਉੱਥੇ ਨੌਕਰੀ ਕਰਨ ਲੱਗੇ, ਸਭ ਕੁਝ ਹੋਇਆ। ਸਤਾਰਾਂ ਸਾਲ ਦੀ ਉਮਰ ਦਾ ਜ਼ਿਕਰ ਹੈ ਜਦ ਇਹ ਆਖਿਆ ਗਿਆ ਵੀ ਹੁਣ ਕੋਈ ਚੰਗਾ ਸਾਕ ਲੱਭ ਕੇ ਬਾਬੇ ਨਾਨਕ ਜੀ ਨੂੰ, ਗੁਰੂ ਨਾਨਕ ਸਾਹਿਬ ਜੀ ਨੂੰ ਗ੍ਰਸਤ ਦੇ ਵਿੱਚ ਪੈਰ ਧਰਾਈ। ਹੁਣ ਭਾਈਆ ਜੈ ਰਾਮ ਜੀ ਜਿਹੜੇ ਅਜਿੱਤਾ ਰੰਧਾਵਾ, ਉਹਨਾਂ ਕੋਲ ਉਹ ਜਾਂਦੇ ਰਹਿੰਦੇ ਸੀ ਵਪਾਰ ਕਰਨ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਬਈ ਸਾਡੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਹੈਗੇ, ਬਾਬੇ ਨਾਨਕ ਜੀ ਦੇ ਵਾਸਤੇ ਕੋਈ ਸਾਕ ਚਾਹੀਦਾ। ਉਹਨਾਂ ਨੇ ਫਿਰ ਮੂਲ ਚੰਦ ਦੀ ਦੱਸ ਪਾਈ ਤੇ ਮੂਲ ਚੰਦ ਦੀ ਧੀ ਰਾਣੀ ਮਾਤਾ ਸੁਲੱਖਣੀ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਕੁੜਮਾਈ ਹੋਈ। ਪੁੱਛਿਆ ਵੀ ਵਿਆਹ, ਕਹਿੰਦੇ ਸਾਲ ਬਾਅਦ ਵਿਆਹ ਹੋਏਗਾ। ਅਠਾਰਾਂ ਸਾਲ ਦੀ ਉਮਰ ਦਾ ਜ਼ਿਕਰ ਹੈ ਜੀ ਇਤਿਹਾਸ ਜਨਮ ਜਨਮ ਸਾਖੀਆਂ 'ਚ। ਸੁਲਤਾਨਪੁਰ ਲੋਧੀ ਤੋਂ ਇਹ ਬਰਾਤ ਦਾ ਕਾਫਲਾ ਪਿੱਛੋਂ ਨਨਕਾਣਾ ਸਾਹਿਬ ਤੋਂ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਤੋਂ ਅਗਲਾ ਪੜਾਅ ਤੁਰਿਆ। ਕਹਿੰਦੇ ਗੁਰੂ ਨਾਨਕ ਸਾਹਿਬ ਦੀ ਐਸੀ ਬਰਾਤ ਸੀ ਜਿਹਦੇ ਵਿੱਚ ਸੰਸਾਰੀ ਘੱਟ ਤੇ ਸਾਧੂ ਸੰਤ ਜ਼ਿਆਦਾ ਸਨ, ਭਗਤੀ ਕਰਨ ਵਾਲੇ ਜ਼ਿਆਦਾ ਸਨ, ਜੋਗੀ, ਸੰਨਿਆਸੀ, ਸਾਧੂ, ਤਪਸਵੀ ਸਾਰੇ ਇਹਦੇ ਵਿੱਚ, ਫਕੀਰ, ਸੂਫੀ, ਮੁਸਲਮਾਨ, ਇਹਨਾਂ ਦਾ ਕਾਫਲਾ ਬਹੁਤ ਵੱਡਾ ਸੀ। ਬਟਾਲੇ ਪਹੁੰਚਿਆ ਤੇ ਬਟਾਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਾਹਮਣੇ, ਕਿਉਂਕਿ ਪੰਡਤ ਇਹ ਸਾਰੇ ਪਹੁੰਚੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਜਨੇਊ ਪਾਉਣ ਵਾਸਤੇ ਵੀ ਕਿਹਾ ਸੀ, ਉਹ ਵੀ ਸਿਰ ਝੁਕਾ ਕੇ ਇਸ ਬਚਨ ਅੱਗੇ ਸੱਤ ਕਰਕੇ ਆਪਣੀ ਹਉ ਨੂੰ ਤਿਆਗ ਗਏ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਟ। ਤੇ ਬੜੇ ਵੱਡੇ ਵੱਡੇ ਬ੍ਰਾਹਮਣ ਪੰਡਤਾਂ ਦੇ ਇਕੱਠ ਹੋਏ ਵੀ ਗੁਰੂ ਨਾਨਕ ਸਾਹਿਬ ਦਾ ਵਿਆਹ। ਵੇਈ ਦਾ ਪ੍ਰਬੰਧ ਉਹ ਹੋਇਆ, ਜਿਹਨੂੰ ਅਸੀਂ ਅੱਗ ਕਹਿੰਦੇ, ਲੱਕੜ ਬਾਲੀ ਗਈ ਤੇ ਵੇਦੀ ਦਾ ਪ੍ਰਬੰਧ ਕਰਨ ਤੋਂ ਬਾਅਦ ਸਾਰੀ ਸਮੱਗਰੀ ਆਈ ਤੇ ਲਾਵਾਂ ਸ਼ੁਰੂ ਹੋਣ ਲੱਗੀਆਂ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜੀ ਅਸੀਂ ਅੱਗ ਦੇ ਦੁਆਲੇ ਨਹੀਂ ਲੈਣੇ। ਉਹ ਕਹਿੰਦੇ ਜੀ ਫਿਰ ਕਿਹਦੇ ਦੁਆਲੇ ਲੈਣੇ? ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਤੁਸੀਂ ਦੱਸੋ ਅੱਗ ਦੇ ਦੁਆਲੇ ਕਿਉਂ ਲੈਣੇ? ਕਹਿੰਦੇ ਜੀ ਅੱਗ ਇਸ਼ਟ ਹੁੰਦਾ ਹੈ ਗ੍ਰਸਤ ਦੀ ਸ਼ੁਰੂਆਤ ਲਈ, ਜੋੜਨ ਲਈ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਹੈ, ਜੇ ਅੱਗ ਇਸ਼ਟ ਹੁੰਦਾ ਹੈ, ਅੱਜ ਇਹਨੇ ਜੋੜਤਾ ਤੇ ਕੱਲ ਜੇ ਟੁੱਟ ਗਿਆ ਫਿਰ ਕਿਹੜੀ ਅੱਗ ਨੂੰ ਪੁੱਛਾਂਗੇ? ਕਹਿੰਦੇ ਫਿਰ ਇਸ਼ਟ ਕੌਣ ਹੈ? ਕਹਿੰਦੇ ਮੇਰਾ ਇਸ਼ਟ ਸ਼ਬਦ ਹੈ, ਜਿਹੜਾ ਅੱਜ ਵੀ ਜੋੜੇਗਾ, ਜੇ ਕੱਲ ਵੀ ਟੁੱਟਣ ਨੂੰ ਹੋਏ ਤੇ ਉਹ ਸ਼ਬਦ ਫਿਰ ਬਚਾ ਲੇਗਾ, ਉਹ ਸ਼ਬਦ ਦੀ ਸੰਗ ਫਿਰ ਬਚਾ ਲੇਗਾ। ਕਹਿੰਦੇ ਉਹ ਸ਼ਬਦ ਕਿੱਥੇ ਹੈ ਫਿਰ, ਸਾਨੂੰ ਤੇ ਦਿਸਦਾ ਨਹੀਂ। ਮਹਾਰਾਜ ਜੀ ਕਹਿੰਦੇ ਪੀੜਾ ਲਿਆਓ, ਸੋਹਣਾ ਰੁਮਾਲਾ ਲਿਆਓ, ਰੁਮਾਲ ਲਿਆਓ, ਕਾਗਜ਼ ਲਿਆਓ, ਕਲਮ ਤੇ ਸ਼ਾਹੀ ਲਿਆਓ। ਉਹ ਲਿਆਏ। ਮਹਾਰਾਜ ਜੀ ਨੇ ਇੱਕ ਓੰਕਾਰ ਤੋਂ ਗੁਰ ਪ੍ਰਸਾਦ ਉਸ ਕਾਗਜ਼ ਦੇ ਉੱਤੇ ਲਿਖਿਆ ਲਿਖਿਆ ਪੀੜੇ ਦੇ ਉੱਤੇ ਉਹ ਕਾਗਜ਼, ਉਹਦੇ ਉੱਤੇ ਰੁਮਾਲ ਰੱਖ ਕੇ ਮਹਾਰਾਜ ਕਹਿੰਦੇ ਹੁਣ ਸ਼ਬਦ ਪ੍ਰਧਾਨ ਹੈ, ਸ਼ਬਦ ਗੁਰੂ ਹੈ, ਹੁਣ ਅਸੀਂ ਇਹਦੇ ਦੁਆਲੇ ਫੇਰੇ ਲਵਾਂਗੇ। ਇਹ ਇਤਿਹਾਸ ਹੈ ਬਟਾਲੇ ਦਾ ਅੱਜ ਦਾ। ਇੱਥੋਂ ਸਤਿਗੁਰੂ ਜੀ ਨੇ, ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਲਾਵਾਂ ਲੈਂਦੇ ਹਾਂ, ਇਹਦੀ ਸਭ ਤੋਂ ਪਹਿਲੇ ਰੀਤ ਜਿਹੜੀ ਸਿੱਖ ਤਵਾਰੀਖ ਦੱਸਦੀ ਹੈ, ਬਟਾਲੇ ਦੀ ਧਰਤੀ ਦਾ ਇਤਿਹਾਸ ਦੱਸਦਾ ਹੈ, ਅਚਲ ਬਟਾਲਾ ਜਿਹਨੂੰ ਕਹਿੰਦੇ ਆ, ਇਹਦੀ ਨੀਂਹ ਰੱਖਣ ਵਾਲੇ ਗੁਰੂ ਨਾਨਕ ਸਾਹਿਬ ਨੇ, ਜਿਹਨੂੰ ਕਿਹਾ ਕਿ ਸਾਡੀ ਇਹ ਵਿਲੱਖਣਤਾ ਹੈ, ਅਸੀਂ ਵੱਖਰੇ ਨਹੀਂ ਹਾਂ, ਅਸੀਂ ਵਿਲੱਖਣ, ਅਸੀਂ ਨਿਆਰੇ ਹਾਂ, ਇਹ ਨਿਆਰਤਾ ਹੈ। ਵੱਖਰੇ ਕਹਿਣਾ ਕਹਿਣਾ ਬਿਲਕੁਲ ਗਲਤ ਡੈਫੀਨੇਸ਼ਨ ਹੈ। ਸਿੱਖ ਵੱਖਰੇ ਨਹੀਂ, ਸਿੱਖ ਨਿਆਰੇ ਨੇ ਬਸ। ਉੱਥੇ ਬੜੀ ਬਹਿਸ ਹੋਈ, ਕਿਉਂਕਿ ਮੂਲ ਚੰਦ ਵੀ ਉੱਥੇ ਨੇ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਮਹਿਤਾ ਕਾਲੂ ਜੀ ਵੀ ਨੇ। ਬਸ ਇੱਕ ਮਿੰਟ 'ਚ ਸਮਾਪਤੀ ਹੈ ਜੀ। ਪਰ ਅੰਤ ਦੇ ਵਿੱਚ ਸਿਆਣਿਆਂ ਨੇ ਔਰ ਕਰਕੇ, ਕਿਉਂਕਿ ਸਾਰੇ ਪੰਡਤ ਸਨ, ਉਹਨਾਂ ਨੇ ਕਿਹਾ ਬਈ ਇਹਨਾਂ ਅੱਗੇ ਸਾਡੀ ਨਹੀਂ ਚੱਲ ਸਕਦੀ, ਇਹ ਜਿਵੇਂ ਕਹਿੰਦੇ ਆ ਕਰੋ ਹੁਣ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਦੇ ਦੁਆਲੇ ਫੇਰੇ ਲਏ ਨੇ। ਫਿਰ ਇੱਕ ਸਾਖੀ ਜ਼ਰੂਰ ਕਰਨੀ, ਫਿਰ ਸਮਾਪਤੀ ਹੈ, ਕਿਉਂਕਿ ਜਿਨ੍ਹਾਂ ਦੇ ਅੰਦਰ ਇਹ ਅੱਗ ਬਲ ਗਈ ਵੀ ਸਾਨੂੰ ਸ਼ੋਭਾ ਮਿਲਦੀ ਸੀ, ਬ੍ਰਾਹਮਣ ਹੋਣ ਦਾ ਮਾਣ ਮਿਲਦਾ ਸੀ, ਸਾਨੂੰ ਉੱਚੇ ਕਰਦੇ ਸੀ, ਸਾਡੀ ਰਵਾਇਤਾਂ ਭੰਨ ਕੇ ਰੱਖੋ, ਸਾਨੂੰ ਮਨਫੀ ਕਰਤਾ, ਸਾਡੀ ਲੋੜ ਹੀ ਨਹੀਂ ਹੁਣ ਇਸ ਕੰਮ ਦੇ ਵਿੱਚ। ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਸਾਜ਼ਿਸ਼ ਨਾਲ ਕੱਚੀ ਕੰਧ ਦੇ ਪਿੱਛੇ ਦੁਆਲੇ ਬਿਠਾਇਆ, ਕਿਉਂ ਇਹ ਇੱਥੇ ਬੈਠਣਗੇ, ਪਰਲਿਓਂ ਪਾਸੇ ਅਸੀਂ ਧੱਕਾ ਦੇ ਕੇ ਇਹਨਾਂ ਤੇ ਕੰਧ ਸੁੱਟਾਂਗੇ, ਇਹਨਾਂ ਨੂੰ ਇੱਥੇ ਖਤਮ ਕਰੀਏ। ਇਹ ਸਾਜ਼ਿਸ਼ ਸੀ ਜੀ। ਮਹਾਰਾਜ ਜੀ ਨੂੰ ਕੰਧ ਦੇ ਲਵੇ ਬਿਠਾਇਆ, ਮਹਾਰਾਜ ਜੀ ਅੰਤਰ ਧਿਆਨ ਹੋ ਕੇ ਬੈਠੇ। ਇੱਕ ਮਾਈ ਆਈ ਬਟਾਲੇ ਦੀ, ਬਜ਼ੁਰਗ ਸੀ, ਵੱਡੀ ਸੀ, ਕਹਿੰਦੀ ਪੁੱਤਰਾ ਪਾਸੇ ਹੋ ਜਾ, ਇਹ ਕੰਧ ਡਿੱਗ ਜਾਏਗੀ, ਨੁਕਸਾਨ ਹੋਏਗਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਹਰ ਬੰਦਾ ਆਪਣੇ ਵਿਆਹ ਦੀ ਨਿਸ਼ਾਨੀ ਰੱਖਦਾ ਹੈ, ਮਾਈ ਇਹ ਸਾਡੇ ਵਿਆਹ ਦੀ ਨਿਸ਼ਾਨੀ ਹੈ, ਅਸਾਂ ਦੀ ਤੇ ਸੁਲੱਖਣੀ ਜੀ ਦੀ ਰਹਿੰਦੀ ਧਰਤੀ ਤੱਕ ਵੀ ਕੋਈ ਜ਼ੋਰ ਲਾ ਲੇਗਾ, ਇਹ ਨਿਸ਼ਾਨੀ ਕੋਈ ਢਾਹ ਨਹੀਂ ਸਕਦਾ। ਇਹ ਸਤਿ ਸ੍ਰੀ। ਇਹ ਕੰਧ ਕੱਲੀ ਬਾਹਰ ਦੀ ਨਹੀਂ ਹੈ, ਇਹ ਇਸ਼ਾਰਾ ਸ਼ਬਦ ਵੱਲ ਸੀ। ਇਹ ਸ਼ਬਦ ਦੀ ਅੰਦਰ ਜਿਹੜੀ ਉਸਾਰੀ ਕੰਧ ਹੈ, ਇਹ ਹੈ ਰਾਖੋ ਕੰਧ ਉਸਾਰੋ ਨੀਂਹ। ਇਹ ਹੈ ਅੰਦਰ, ਬਾਹਰ ਵੀ ਬਣਾਈ ਉਹਨੂੰ ਕੋਈ ਢਾਹ ਨਹੀਂ ਸਕਦਾ। ਮਰਦਾਨਾ ਜੀ, ਗੁਰੂ ਨਾਨਕ ਸਾਹਿਬ ਜੀ ਨੇ ਪੀਲਾ ਚੋਲਾ ਪਾਇਆ ਸੀ ਜੀ ਵਿਆਹ ਵਾਲੇ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਬਹੁਤ ਸੋਹਣੇ ਲੱਗਦੇ ਆ, ਬਹੁਤ ਸੋਹਣੇ। ਦੇਖੋ ਉਸ ਦਿਨ ਪੰਛੀਆਂ ਨੇ, ਪਸ਼ੂਆਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਤੁਸੀਂ ਉਹ ਬਚਨ ਪੜੋ, ਗੁਰੂ ਨਾਨਕ ਚਮਤਕਾਰ 'ਚ ਭਾਈ ਵੀਰ ਸਿੰਘ ਜੀ ਨੇ ਇੰਨਾ ਸੋਹਣਾ ਲਿਖਿਆ ਬਾਬੇ ਦੇ ਵਿਆਹ ਦਾ ਪ੍ਰਸੰਗ, ਵਾਹ, ਬਾਰ-ਬਾਰ ਪੜਨ ਨੂੰ ਮਨ ਕਰਦਾ। ਪੰਛੀਆਂ ਦੀਆਂ ਬਾਤਾਂ ਲਿਖੀਆਂ। ਕਹਿੰਦੇ ਪੰਛੀ ਗੱਲ ਕਰਦੇ, ਕਹਿੰਦੇ ਅੱਜ ਇਹ ਸੁਹੱਪਣ ਬਟਾਲੇ 'ਚ ਕਿਹੜਾ ਆ ਗਿਆ? ਕਹਿੰਦੇ ਮਿਰਗ ਖੜੇ ਹੋਏ, ਆਲਾ ਦੁਆਲਾ ਜੰਗਲ ਹੈ, ਉਹ ਗੱਲਾਂ ਕਰਦੇ ਵੀ ਸਾਡੇ ਤੋਂ ਵੀ ਸੋਹਣੀਆਂ ਅੱਖਾਂ ਵਾਲਾ ਕੌਣ ਆ ਗਿਆ? ਕਹਿੰਦੇ ਇਹ ਨਾਨਕ ਹੈ, ਇਹ ਨਾਨਕ ਹੈ ਜਿਹਦੇ ਸੁਹੱਪਣ ਤੋਂ ਸਾਰੇ ਦੁਨੀਆ ਨੂੰ ਸੁਹੱਪਣ ਮਿਲਦਾ, ਜਿਹਦੇ ਸੁਹੱਪਣ ਤੋਂ ਤਨ ਵੀ ਤੇ ਮਨ ਵੀ ਤੇ ਆਤਮਾ ਵੀ ਸੁੰਦਰ ਹੋਣਗੇ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮਰਦਾਨਿਆ ਚੋਲਾ ਸੋਹਣਾ ਲੱਗਿਆ? ਕਹਿੰਦੇ ਬਾਬਾ ਬਹੁਤ ਸੋਹਣਾ ਲੱਗਿਆ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਤੈਨੂੰ ਦੇ ਦਾਂ। ਵੇ ਮਰਦਾਨਿਆ, ਵੇ ਮਰਦਾਨਾ ਬੜਾ ਬਾਣੀ 'ਚ ਆਇਆ ਜੀ, ਆ ਜਨਮ ਸਾਖ ਵੇ ਬਾਣੀ 'ਚ ਵੀ ਆਇਆ। ਵੇ punjabi ਦਾ ਬੜਾ ਪਿਆਰ ਵਾਲਾ ਸ਼ਬਦ ਹੈ। ਵੇ ਮਰਦਾਨਿਆ ਤੈਨੂੰ ਦੇ ਦਾਂ। ਮਰਦਾਨਾ ਚੁੱਪ। ਗੁਰੂ ਨਾਨਕ ਸਾਹਿਬ ਜੀ ਨੇ ਚੋਲਾ ਉਤਾਰਿਆ, ਭਾਈ ਮਰਦਾਨੇ ਨੂੰ ਕਿਹਾ ਪਾ ਲੈ। ਮਰਦਾਨੇ ਨੇ ਵੀ ਦੇਰ ਨਹੀਂ ਲਾਈ। ਭਾਈ ਮਰਦਾਨਾ ਜੀ ਪਾਉਣ ਲੱਗੇ, ਮਹਾਰਾਜ ਕਹਿੰਦੇ ਰੁਕ, ਇਹ ਚੋਲਾ ਪਾ ਤੇ ਰਿਹਾ ਪਰ ਯਾਦ ਰੱਖੀ ਅੱਜ ਤੋਂ ਬਾਅਦ ਕਿਸੇ ਦੁਨੀਆ ਦੇ ਬੰਦੇ ਅੱਗੇ ਨਹੀਂ ਝੁਕਣਾ, ਕਿਸੇ ਦੁਨੀਆ ਦੀ ਝੂਠੀ ਸ਼ੋਭਾ ਨਹੀਂ ਕਰਨੀ ਵਕਤੀ ਤੌਰ ਤੇ। ਕਿਉਂ? ਇਹ ਗੁਰੂ ਨਾਨਕ ਸਾਹਿਬ ਦਾ ਚੋਲਾ ਹੈ ਜਿਹਨੇ ਸਿਰਫ ਕਰਤਾਰ ਦੀ ਸ਼ੋਭਾ ਕਰਨੀ ਹੈ ਤੇ ਕਰਤਾਰ ਅੱਗੇ ਝੁਕਣਾ ਹੈ। ਗੁਰੂ ਨਾਨਕ ਸਾਹਿਬ ਦਾ ਚੋਲਾ ਪਾਉਣ ਵਾਲਾ ਵੀ ਅੱਜ ਤੋਂ ਬਾਅਦ ਸਿਰਫ ਕਰਤਾਰ ਅੱਗੇ ਝੁਕੇਗਾ। ਤਿੰਨ ਚੀਜ਼ਾਂ ਸੀ ਪਰ ਇਹ ਵੱਡੀ ਚੀਜ਼ ਸੀ। ਇਹ ਚੋਲਾ ਜਿਹੜਾ ਦਿੱਤਾ, ਇਹ ਜਿਹੜਾ ਮਹਾਰਾਜ ਜੀ ਦਾ ਦਿੱਤਾ ਹੋਇਆ, ਆਪੇ ਸਾਜੇ ਆਪੇ ਰੰਗੇ।